ਧਾਮੀ ਤੇ ਦੋ ਐਫ ਆਈ ਆਰ ਹੀ ਦਰਜ ਹੋਈਆਂ ਨੇ ਕਿ ਚੀਕਾਂ ਮਾਰਨੀਆਂ ਸ਼ੁਰੂ ਕਰਤੀਆਂ। ਪਰ ਧਾਮੀ ਸਾਹਿਬ ਨੂੰ ਦੱਸ ਦਈਏ ਕਿ ਇੱਕ ਐਫ ਆਈ ਆਰ ਤਾਂ ਹੋਰ ਉਹਦੇ ਖਿਲਾਫ ਦਰਜ ਹੋ ਰਹੀ ਹੈ, ਤੀਜੀ ਐਫ ਆਈ ਆਰ, ਜਿਸ ਵਿੱਚ ਕਰੋੜਾਂ ਰੁਪਏ ਦਾ ਘਪਲਾ ਹੋਇਆ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਟਰਾਂਸਪੋਰਟ ਕੰਪਨੀ ਹੈ ਔਰਬਿਟ ਕੰਪਨੀ, ਬੜੀ ਮਸ਼ਹੂਰ ਕੰਪਨੀ। ਉਹਦਾ ਚਾਰਟਰਡ ਅਕਾਊਂਟੈਂਟ ਹੈ ਐਸ ਐਸ ਕੋਹਲੀ। ਲੇਖਾ ਜੋਖਾ ਤਾਂ ਉਹ ਕਰਦਾ ਹੈ ਔਰਬਿਟ ਕੰਪਨੀ ਦਾ ਤੇ ਤਨਖਾਹ ਲੈਂਦਾ ਰਿਹਾ ਗੁਰੂ ਕੀ ਗੋਲਕ ਚੋਂ। ਤਨਖਾਹ ਵੀ ਕੋਈ ਮਾਮੂਲੀ ਨਹੀਂ, ਅੱਠ ਲੱਖ ਰੁਪਏ ਮਹੀਨਾ। ਧਾਮੀ ਦੀ ਕੀ ਔਕਾਤ ਹੈ ਵਿਚਾਰੇ ਦੀ, ਐਸ ਐਸ ਕੋਹਲੀ ਦੀ ਹਵਾ ਵੱਲ ਵੀ ਝਾਕ ਜੇ। ਇਸੇ ਕਰਕੇ ਇਹ ਘਪਲਾ ਹਰਜਿੰਦਰ ਸਿੰਘ ਧਾਮੀ ਦੀ ਲਾਪਰਵਾਹੀ ਕਾਰਨ ਹੋਇਆ। ਗੁਰੂ ਕੀ ਗੋਲਕ ਦਾ ਕਰੋੜਾਂ ਰੁਪਈਆ ਐਵੇਂ ਉੱਡਿਆ ਜਿਵੇਂ ਉਦੋਂ ਨੱਬੇ ਬਾਨਵੇਂ ਲੱਖ ਸਰਸੇ ਵਾਲੇ ਦੀ ਸਫਾਈ ਤੇ ਲਾਇਆ ਗਿਆ। ਲਾਪਤਾ ਉਦੋਂ ਹੁੰਦੇ ਨੇ ਜਦੋਂ ਕਿਸੇ ਨੂੰ ਪਤਾ ਨਾ ਹੋਵੇ। ਇਹਦਾ ਪਤਾ ਹਰਜਿੰਦਰ ਸਿੰਘ ਧਾਮੀ ਨੂੰ ਵੀ ਹੈ, ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਰੂਪ ਸਿੰਘ ਨੂੰ ਵੀ ਸੀ, ਕਮਲਜੀਤ ਸਿੰਘ ਜਿਹੜਾ ਇੰਚਾਰਜ ਸੀ ਉਹਨੂੰ ਵੀ ਸੀ, ਮਨਜੀਤ ਸਿੰਘ ਬਾਠ ਨੂੰ ਵੀ ਸੀ, ਭੂਰਾ ਕੋਨਾ ਨੂੰ ਵੀ ਸੀ। ਤਕਰੀਬਨ ਤਕਰੀਬਨ ਸਾਰੇ ਹੀ ਮੁਲਾਜ਼ਮਾਂ ਤੇ ਅਧਿਕਾਰੀਆਂ ਨੂੰ ਪਤਾ ਹੈ ਕਿ ਕਿੰਨੇ ਸਰੂਪ ਕਿੱਥੇ ਗਏ। ਯਾਰ, ਗੁਰੂ ਦੀ ਗੋਲਕ ਚੋਂ ਅੱਠ ਅੱਠ ਲੱਖ ਰੁਪਈਆ ਮਹੀਨੇ ਦੀ ਤਨਖਾਹ, ਕਮਾਲ ਹੈ। ਕੀ ਤੰਗਲੀ ਨਹੀਂ ਲਾਈ ਜਾ ਰਹੀ? ਇਹੀ ਜਿਹੀ ਹੁੰਦੀ ਹੈ ਸ਼੍ਰੋਮਣੀ ਕਮੇਟੀ, ਇਹੋ ਜਿਹੇ ਹੁੰਦੇ ਨੇ ਇਹਦੇ ਪ੍ਰਬੰਧ। ਕੌਮ ਜਾਗਰਤ ਹੋ ਚੁੱਕੀ ਹੈ, ਕੌਮ ਨੂੰ ਤੁਹਾਡੀਆਂ ਕਰਤੂਤਾਂ ਦਾ ਪਤਾ ਲੱਗ ਚੁੱਕਿਆ ਹੈ। ਜੋ ਮਰਜ਼ੀ ਕੋਈ ਜ਼ੋਰ ਲਾ ਲੇ, ਇਹ ਤੁਹਾਡਾ ਜਿਹੜਾ ਘਪਲਾ ਹੈ ਇਹ ਤਾਂ ਨੰਗਾ ਹੋ ਕੇ ਹੀ ਰਹਿਣਾ ਹੈ। ਦੁਨੀਆ ਦੇ ਹਰ ਕੋਨੇ ਵਿੱਚ ਬੈਠੇ dard e - qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ, ਜੀ ਆਇਆਂ। ਧਾਮੀ ਤੇ ਦੋ ਐਫ ਆਈ ਆਰ ਹੀ ਦਰਜ ਹੋਈਆਂ ਨੇ ਕਿ ਚੀਕਾਂ ਮਾਰਨੀਆਂ ਸ਼ੁਰੂ ਕਰਤੀਆਂ। ਪਰ ਧਾਮੀ ਸਾਹਿਬ ਨੂੰ ਦੱਸ ਦਈਏ ਕਿ ਇੱਕ ਐਫ ਆਈ ਆਰ ਤਾਂ ਹੋਰ ਉਹਦੇ ਖਿਲਾਫ ਦਰਜ ਹੋ ਰਹੀ ਹੈ, ਤੀਜੀ ਐਫ ਆਈ ਆਰ, ਜਿਸ ਵਿੱਚ ਕਰੋੜਾਂ ਰੁਪਏ ਦਾ ਘਪਲਾ ਹੋਇਆ ਹੈ। ਪਰ ਧਾਮੀ ਦੀ ਲਾਪਰਵਾਹੀ ਕਾਰਨ, ਕਿਉਂਕਿ ਉਸਦੇ ਤਾਰ ਧਾਮੀ ਦੇ ਬੌਸ ਨਾਲ ਜੁੜਦੇ ਸੀ। ਧਾਮੀ ਸਾਹਿਬ ਨੇ ਬੌਸ ਦਾ ਤਾਂ ਪੂਰਾ ਖਿਆਲ ਰੱਖਿਆ, ਪਰ ਗੁਰੂ ਦੀ ਗੋਲਕ ਨੂੰ ਤੰਗਲੀ ਲੱਗਦੀ ਰਹੀ, ਇਸ ਦੀ ਉਸਨੇ ਕੋਈ ਪਰਵਾਹ ਨਹੀਂ ਕੀਤੀ। ਜਦੋਂ ਕਿ ਪੜਤਾਲ ਕਰਨ ਉਪਰੰਤ ਸ਼੍ਰੋਮਣੀ ਕਮੇਟੀ ਦੇ ਉਸ ਮੌਕੇ ਦੇ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਨੇ ਬਤੌਰ ਜਨਰਲ ਸਕੱਤਰ ਹਰਜਿੰਦਰ ਸਿੰਘ ਧਾਮੀ ਦੀ ਡਿਊਟੀ ਲਾਈ ਸੀ ਕਿ ਇਹ ਜੋ ਕਰੋੜਾਂ ਰੁਪਏ ਦਾ ਘਪਲਾ ਹੋਇਆ, ਇਸ ਦੀ ਰਿਕਵਰੀ ਕੀਤੀ ਜਾਵੇ। ਤੇ ਜਿਹੜੀ ਟੀਮ ਨੇ ਰਿਕਵਰੀ ਕਰਾਉਣੀ ਸੀ, ਉਹਦਾ ਮੁਖੀ ਹਰਜਿੰਦਰ ਸਿੰਘ ਧਾਮੀ ਨੂੰ ਹੀ ਥਾਪਿਆ ਗਿਆ ਸੀ। ਪਰ ਧਾਮੀ ਨੇ ਕੋਈ ਪਰਵਾਹ ਹੀ ਨਹੀਂ ਕੀਤੀ, ਗੌਰ ਹੀ ਨਹੀਂ ਕੀਤੀ। ਜੇ ਰਿਕਵਰੀ ਕਰਵਾਉਂਦਾ ਸੀ ਤਾਂ ਇਸ ਦੇ ਬੌਸ ਦਾ ਵਿਚਾਰੇ ਦਾ ਨੁਕਸਾਨ ਹੋ ਸਕਦਾ ਸੀ। ਇਸ ਘਪਲੇ ਦਾ ਸੰਬੰਧ ਤਿੰਨ ਸੌ ਅਠਾਈ ਸਰੂਪਾਂ ਨਾਲ ਵੀ ਜੁੜਿਆ ਹੋਇਆ ਹੈ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਟਰਾਂਸਪੋਰਟ ਕੰਪਨੀ ਹੈ ਔਰਬਿਟ ਕੰਪਨੀ, ਬੜੀ ਮਸ਼ਹੂਰ ਕੰਪਨੀ ਹੈ। ਉਹਦਾ ਚਾਰਟਰਡ ਅਕਾਊਂਟੈਂਟ ਹੈ ਐਸ ਐਸ ਕੋਹਲੀ। ਲੇਖਾ ਜੋਖਾ ਤਾਂ ਉਹ ਕਰਦਾ ਹੈ ਔਰਬਿਟ ਕੰਪਨੀ ਦਾ, ਪਰ ਤਨਖਾਹ ਲੈਂਦਾ ਉਹ ਸ਼੍ਰੋਮਣੀ ਕਮੇਟੀ ਤੋਂ, ਜਦੋਂ ਕਿ ਸ਼੍ਰੋਮਣੀ ਕਮੇਟੀ ਦੇ ਆਡਿਟ ਦਾ ਕੰਮ ਉਹਨੇ ਕੀਤਾ ਹੀ ਨਹੀਂ। ਜੇ ਤਿੰਨ ਸੌ ਜੇ ਉਹ ਆਡਿਟ ਕਰਦਾ ਤਾਂ ਤਿੰਨ ਸੌ ਅਠਾਈ ਸਰੂਪਾਂ ਦਾ ਜੋ ਰੌਲਾ ਘਚੋਲਾ ਪੈ ਰਿਹਾ, ਇਹ ਪੈਂਦਾ ਹੀ ਨਹੀਂ ਸੀ। ਕੋਹਲੀ ਸਾਹਿਬ ਨੇ ਆਡਿਟ ਕੀਤਾ ਹੀ ਨਹੀਂ ਤੇ ਤਨਖਾਹ ਲੈਂਦਾ ਰਿਹਾ ਗੁਰੂ ਕੀ ਗੋਲਕ ਚੋਂ। ਤਨਖਾਹ ਵੀ ਕੋਈ ਮਾਮੂਲੀ ਨਹੀਂ, ਅੱਠ ਲੱਖ ਰੁਪਏ ਮਹੀਨਾ, ਜਿਹਦਾ ਭੁਗਤਾਨ ਕਹਿੰਦੇ ਐ ਸਾਢੇ ਸੱਤ ਕਰੋੜ ਰੁਪਏ ਬਣਦਾ ਹੈ। ਤੇ ਡਿਊਟੀ ਧਾਮੀ ਦੀ ਲਾਈ ਗਈ ਸੀ ਕਿ ਰਿਕਵਰੀ ਕਰਾਵੇ। ਧਾਮੀ ਦੀ ਕੀ ਔਕਾਤ ਹੈ ਵਿਚਾਰੇ ਦੀ ਕਿ ਸੁਖਬੀਰ ਸਿੰਘ ਬਾਦਲ ਦੇ ਚਾਰਟਰਡ ਅਕਾਊਂਟੈਂਟ ਐਸ ਐਸ ਕੋਹਲੀ ਦੀ ਹਵਾ ਵੱਲ ਵੀ ਝਾਕ ਜੇ। ਇਸੇ ਕਰਕੇ ਇਹ ਘਪਲਾ ਹਰਜਿੰਦਰ ਸਿੰਘ ਧਾਮੀ ਦੀ ਲਾਪਰਵਾਹੀ ਕਾਰਨ ਹੋਇਆ। ਗੁਰੂ ਕੀ ਗੋਲਕ ਦਾ ਕਰੋੜਾਂ ਰੁਪਈਆ ਐਵੇਂ ਉੱਡਿਆ ਜਿਵੇਂ ਉਦੋਂ ਨੱਬੇ ਬਾਨਵੇਂ ਲੱਖ ਸਰਸੇ ਵਾਲੇ ਦੀ ਸਫਾਈ ਤੇ ਲਾਇਆ ਗਿਆ ਸੀ। ਉਹ ਤਾਂ ਰਿਕਵਰੀ ਹੋ ਗਈ, ਉਹ ਸਿੰਘ ਸਾਹਿਬ ਨੇ ਕਰਵਾ ਲਈ, ਜੋ ਅਕਾਲ ਤਖਤ ਤੋਂ ਫੈਸਲਾ ਉਹਦੇ ਮੁਤਾਬਕ ਹੋ ਗਈ, ਪਰ ਇਹਦੀ ਰਿਕਵਰੀ ਧਾਮੀ ਕਦੋਂ ਕਰੇਗਾ? ਉਹ ਗੁਰੂ ਕੀ ਗੋਲਕ ਦੇ ਕਰੋੜਾਂ ਰੁਪਈਆਂ ਦੀ ਰਿਕਵਰੀ ਕਦੋਂ ਕਰੇਗਾ ਧਾਮੀ? ਕਰ, ਤੇ ਨਹੀਂ ਤੇਰੇ ਖਿਲਾਫ ਐਫ ਆਈ ਆਰ ਦਰਜ ਹੋ ਰਹੀ ਹੈ। ਵੀ ਜਦੋਂ ਉਹਨੇ ਆਡਿਟ ਦਾ ਕੰਮ ਕੀਤਾ ਹੀ ਨਹੀਂ, ਫਿਰ ਧਾਮੀ ਤੂੰ ਜਨਰਲ ਸਕੱਤਰ ਸੀ, ਤੂੰ ਉਹਦੀ ਤਨਖਾਹ ਕਿਉਂ ਨਹੀਂ ਰੋਕੀ? ਜੇ ਉਦੋਂ ਨਹੀਂ ਰੋਕੀ, ਹੁਣ ਤਾਂ ਪਰਚੇ ਦਰਜ ਹੋਣ ਲੱਗ ਗਏ, ਹੁਣ ਤਾਂ ਰਿਕਵਰੀ ਕਰ ਲੈ। ਐਸ ਜਨਮ 'ਚ ਤਾਂ ਨਹੀਂ ਰਿਕਵਰੀ ਕਰ ਸਕਦੇ। ਤੇ ਗੁਰੂ ਦੀ ਗੋਲਕ ਦਾ ਕਰੋੜਾਂ ਰੁਪਈਆਂ ਦਾ ਜੋ ਨੁਕਸਾਨ ਧਾਮੀ ਤੂੰ ਕੀਤਾ, ਤੇਰੀ ਲਾਪਰਵਾਹੀ ਕਾਰਨ ਹੋਇਆ, ਇਹਦਾ ਲੇਖਾ ਜੋਖਾ ਉੱਪਰ ਵਾਲਾ ਤੈਥੋਂ ਲੈ ਕੇ ਰਹੂਗਾ।
ਦੂਜਾ ਜੋ ਸਭ ਤੋਂ ਵੱਧ ਰੌਲਾ ਪੈ ਰਿਹਾ ਇਸ ਵੇਲੇ, ਉਹ ਹੈ ਕਿ ਤਿੰਨ ਸੌ ਅਠਾਈ ਸਰੂਪ ਲਾਪਤਾ ਹੋਏ। ਲਾਪਤਾ ਉਦੋਂ ਹੁੰਦੇ ਨੇ ਜਦੋਂ ਕਿਸੇ ਨੂੰ ਪਤਾ ਨਾ ਹੋਵੇ। ਇਹਦਾ ਪਤਾ ਹਰਜਿੰਦਰ ਸਿੰਘ ਧਾਮੀ ਨੂੰ ਵੀ ਹੈ, ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਰੂਪ ਸਿੰਘ ਨੂੰ ਵੀ ਸੀ, ਕਮਲਜੀਤ ਸਿੰਘ ਜਿਹੜਾ ਇੰਚਾਰਜ ਸੀ ਉਹਨੂੰ ਵੀ ਸੀ, ਮਨਜੀਤ ਸਿੰਘ ਬਾਠ ਨੂੰ ਵੀ ਸੀ, ਭੂਰਾ ਕੋਨਾ ਨੂੰ ਵੀ ਸੀ। ਤਕਰੀਬਨ ਤਕਰੀਬਨ ਸਾਰੇ ਹੀ ਮੁਲਾਜ਼ਮਾਂ ਤੇ ਅਧਿਕਾਰੀਆਂ ਨੂੰ ਪਤਾ ਹੈ ਕਿ ਕਿੰਨੇ ਸਰੂਪ ਕਿੱਥੇ ਗਏ, ਸਭ ਨੂੰ ਪਤਾ ਹੈ, ਪਰ ਦੱਸੂਗਾ ਕੋਈ ਨਹੀਂ। ਕਿਉਂ? ਧਾਮੀ ਸਾਹਿਬ, ਜੇ ਸੋਸ਼ਲ ਮੀਡੀਆ ਨੂੰ ਪਤਾ ਲੱਗ ਸਕਦਾ ਹੈ ਵੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ, ਗੁਰੂ ਮਹਾਰਾਜ ਦੇ ਸਰੂਪ ਫਲਾਣੀ ਥਾਂ ਗਏ ਨੇ, ਫਿਰ ਤੁਹਾਨੂੰ ਦੱਸਣ 'ਚ ਕੀ ਹਰਜ ਹੈ? ਲਓ, ਅਸੀਂ ਇੱਕ ਥੋੜ੍ਹੀ ਜਿਹੀ ਛੋਟੀ ਜਿਹੀ ਗੱਲ ਕਰ ਦਿੰਦੇ ਹਾਂ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਮਹਾਰਾਸ਼ਟਰ 'ਚ ਗਏ ਨੇ। ਪਹਿਲੀ ਗੱਲ ਤਾਂ ਲਾਪਤਾ ਹੋ ਹੀ ਨਹੀਂ ਸਕਦੇ। ਕਿਉਂ? ਕਿਉਂਕਿ ਜਦੋਂ ਪਰਚੀ ਕਮਲਜੀਤ ਕੋਲੇ ਆਉਂਦੀ ਹੈ, ਕਮਲਜੀਤ ਆਪਣੀ ਡਿਊਟੀ ਲਾਉਂਦਾ, ਜਿਹਦੀ ਮਰਜ਼ੀ ਲਾਵੇ, ਜਾ ਕੇ ਸਰੂਪ ਲੈ ਆਓ। ਪਹਿਲਾਂ ਤਾਂ ਪ੍ਰਕਾਸ਼ਨ ਵਿਭਾਗ ਚੋਂ ਠੇਕੇਦਾਰ ਸਰੂਪ ਗਿਣਤੀ ਕਰਕੇ ਦਿੰਦਾ ਹੈ, ਫਿਰ ਉੱਥੇ ਆ ਕੇ ਮੌਕੇ ਤੇ ਕੋਈ ਸਕੱਤਰ ਜਾਂ ਮੀਤ ਸਕੱਤਰ ਜਾਂ ਕੋਈ ਹੋਰ ਅਧਿਕਾਰੀ ਵੀ ਇਹ ਤਸੱਲੀ ਕਰਦਾ ਵੀ ਹਾਂ, ਸਰੂਪ ਓਨੇ ਇਸ਼ੂ ਹੋ ਗਏ। ਉਸ ਤੋਂ ਬਾਅਦ ਜਿਹੜਾ ਸਰੂਪ ਲੈ ਕੇ ਥੱਲੇ ਆਉਂਦਾ ਹੈ, ਕੋਈ ਵੀ ਹੋਵੇ, ਚਾਹੇ ਉਹ ਬਾਜ ਸਿੰਘ ਹੋਵੇ ਜਾਂ ਕੋਈ ਹੋਰ ਹੋਵੇ, ਕਮਲਜੀਤ ਹੋਵੇ, ਉਹ ਵੀ ਗਿਣਦਾ ਹੈ। ਤਿੰਨ ਥਾਈਂ ਤਾਂ ਗਿਣਤੀ ਹੋ ਗਈ। ਫਿਰ ਜਦੋਂ ਪਾਲਕੀ ਸਾਹਿਬ 'ਚ ਰੱਖੇ ਜਾਂਦੇ, ਇੱਕ ਵਾਰੀ ਫੇਰ ਉੱਥੇ ਕਮਲਜੀਤ ਆ ਕੇ ਗਿਣਤੀ ਕਰਦਾ ਹੈ। ਚਾਰ ਚੈਕਿੰਗਾਂ ਹੋ ਗਈਆਂ। ਪੰਜਵਾਂ, ਜਿਸ ਪਾਲਕੀ ਸਾਹਿਬ ਵਿੱਚ ਜਿਨ੍ਹਾਂ ਨੇ ਸਰੂਪ ਲੈ ਕੇ ਜਾਣੇ ਨੇ, ਉਹ ਇੱਕ, ਦੋ, ਚਾਰ, ਪੰਜ ਜੋ ਵੀ ਹੋਣ, ਉਹ ਵੀ ਤਸੱਲੀ ਕਰਦੇ ਨੇ ਵੀ ਕਿ ਹਾਂ, ਜਿੰਨੇ ਸਰੂਪ ਅਸੀਂ ਲੈ ਕੇ ਜਾ ਰਹੇ ਹਾਂ, ਸਾਡੇ ਕੋਲੇ ਜੋ ਆਰਡਰ ਹੈ, ਕਿ ਓਨੇ ਸਰੂਪ ਸਹੀ ਨੇ। ਫਿਰ ਉਹ ਕਰਦੇ ਨੇ, ਪੰਜ ਛੇ ਵਾਰ ਹੋ ਗਈ। ਡਰਾਈਵਰ ਵੀ, ਕਿਉਂਕਿ ਉਹਨਾਂ ਦਾ ਸਾਥੀ ਹੈ, ਉਹ ਵੀ ਗਿਣਤੀ ਕਰਦਾ ਹੈ। ਫਿਰ ਇਹ ਸਰੂਪ ਜਾਂਦੇ ਆ। ਤੇ ਫਿਰ ਇਹ ਲਾਪਤਾ ਕਿਵੇਂ ਹੋ ਗਏ? ਕਿਉਂ ਨਹੀਂ ਕਹਿੰਦੇ ਵੀ ਇੱਥੇ ਇੱਥੇ ਗਏ ਨੇ? ਰਾਜ ਕੋਈ ਹੋਰ ਹੈ। ਅਸੀਂ ਦੱਸ ਦਿੰਦੇ ਹਾਂ ਵੀ ਇੱਕ ਪਾਲਕੀ ਦਾ ਅਸੀਂ ਦੱਸ ਦਿੰਦੇ ਹਾਂ, ਬਾਕੀ ਤੁਸੀਂ ਆਪ ਆਪੇ ਦੱਸੋਗੇ ਕਿ ਮਹਾਰਾਸ਼ਟਰ ਇੱਕ ਪਾਲਕੀ ਗਈ ਹੈ। ਮਹਾਰਾਸ਼ਟਰ ਦੇ ਵਿੱਚ ਅਸੀਂ ਇਹ ਦੱਸ ਦਿੰਦੇ ਹਾਂ ਵੀ ਪ੍ਰੋਪਰ ਸ਼ਹਿਰ ਅਸੀਂ ਨਹੀਂ ਦੱਸਦੇ, ਕਿਉਂਕਿ ਤੁਸੀਂ ਆਪ ਖੋਜੋ। ਦੋ ਸ਼ਹਿਰਾਂ ਦੇ ਅਸੀਂ ਨਾਂ ਲੈ ਦਿੰਦੇ ਹਾਂ। ਉਹ ਦੋਨਾਂ ਸ਼ਹਿਰਾਂ ਦੇ ਨਾਂ ਨਾਲ ਉਹਨਾਂ ਦੇ ਨਾਂ ਦੇ ਅੰਤ ਤੇ ਰਾਰਾ ਅੱਖਰ ਲੱਗਦਾ, ਰਾਰਾ ਮੁਕਤਾ।
ਜਿਵੇਂ ਕਿ ਮਹਾਰਾਸ਼ਟਰ ਦੇ ਮਗਰ ਅੰਤ ਤੇ ਰਾਰਾ ਮੁਕਤਾ ਲੱਗਦਾ ਹੈ। ਮਹਾਰਾਸ਼ਟਰ ਵਿੱਚ ਇੱਕ ਹੋਰ ਵੀ ਸ਼ਹਿਰ ਨੇ ਜਿਨ੍ਹਾਂ ਦੇ ਨਾਲ ਰਾਰੇ ਨਾਲ ਹੋਰ ਲਗਾ ਮਾਤਰਾ ਲੱਗਦੀ ਨੇ, ਜਿਵੇਂ ਪੂਨਾ ਸਤਾਰਾ ਹੈ, ਸਤਾਰੇ ਦੇ ਨਾਲ ਰਾਰੇ ਨੂੰ ਕੰਨਾ ਲੱਗਦਾ ਹੈ, ਮੁਕਤਾ ਨਹੀਂ। ਦੋ ਸ਼ਹਿਰ ਬੜੇ ਮਸ਼ਹੂਰ ਜਿਨ੍ਹਾਂ ਦਾ ਚਰਚਾ ਬਹੁਤ ਹੁੰਦਾ ਹੈ, ਅੱਜ ਕੱਲ੍ਹ ਹੋ ਰਿਹਾ ਹੈ, ਉਹਨਾਂ ਦੇ ਮਗਰ ਰਾਰਾ ਲੱਗਦਾ ਹੈ। ਸਰੂਪ ਹੁਣ ਇਹ ਸ਼੍ਰੋਮਣੀ ਕਮੇਟੀ ਵਾਲੇ ਉਹ ਸੋਲਾਂ ਚੋਂ ਕੁਛ ਤਾਂ ਮਰ ਗਏ, ਜਿਹੜੇ ਜਿਉਂਦੇ ਨੇ ਉਹ ਦੱਸਣ, ਪਤਾ ਸਾਰਿਆਂ ਨੂੰ ਹੈ ਪਰ ਦੱਸਣਗੇ ਨਹੀਂ ਕਿ ਉਹ ਸਰੂਪ ਕਿੱਥੇ ਗਏ ਨੇ। ਸਰੂਪ ਗਏ ਨੇ, ਥਾਂ ਥਾਂ ਹੀ ਗਏ ਨੇ, ਪਰ ਕਿਸੇ ਨੇ ਆ ਕੇ ਇਹ ਨਹੀਂ ਕਿਹਾ ਵੀ ਸਾਡੇ ਕੋਲ ਸਰੂਪ ਪਹੁੰਚ ਗਏ। ਇੰਨਾ ਰੌਲਾ ਪਈ ਜਾਂਦਾ, ਕਮਾਲ ਦੀ ਗੱਲ ਹੈ, ਕੋਈ ਆਮ ਗੱਲ ਤਾਂ ਹੈ ਨਹੀਂ। ਗੁਰੂ ਮਹਾਰਾਜ ਦੇ ਸਰੂਪ ਨੇ ਤਿੰਨ ਸੌ ਅਠਾਈ, ਜਿਨ੍ਹਾਂ ਚੋਂ ਕੁਝ ਜਿਹੜੇ ਹੈਗੇ ਆ ਉਹ ਅਗਨ ਭੇਟ ਹੋ ਗਏ, ਬਾਕੀ ਦੋ ਸੌ ਸਤਾਹਠ ਜਾਂ ਕਿੰਨੇ ਨੇ ਉਹਨਾਂ ਬਾਰੇ ਤਾਂ ਬੋਲਣ ਲੋਕ ਵੀ ਹਾਂ ਸਾਡੇ ਕੋਲ ਪੰਜ ਆਏ, ਸਾਡੇ ਕੋਲ ਚਾਰ ਆਏ। ਇੱਕ ਗੱਲ ਹੋਰ ਹੈ, ਇੱਕ ਘਪਲੇ ਦਾ ਘਪਲਾ ਤਾਂ ਨਹੀਂ ਕਹਿ ਸਕਦੇ, ਘਪਲਾ ਬਾਅਦ ਚ ਹੁੰਦਾ ਹੋਊਗਾ। ਤੇ ਜੇ ਫਰਜ਼ ਕਰੋ ਦਸ ਸਰੂਪ ਲੈ ਕੇ ਜਾ ਰਹੇ, ਉਹਦੇ ਚ ਚਾਰ ਜਾਂ ਪੰਜ ਐਕਸਟਰਾ ਵੀ ਸਰੂਪ ਲਏ ਜਾਂਦੇ ਸੀ ਤਾਂ ਕਿ ਉੱਥੇ ਲੋੜ ਪਾਉਣ ਪੈਣ ਤੇ ਜੇ ਡਿਮਾਂਡ ਆਈ ਤਾਂ ਉਹ ਸਰੂਪ ਉੱਥੇ ਦਿੱਤੇ ਜਾ ਸਕਣ। ਪਰ ਕਹਿੰਦੇ ਉਹ ਸਰੂਪ ਦਿੰਦੇ ਨਹੀਂ ਸੀ, ਕੋਈ ਡਿਮਾਂਡ ਕਰਦਾ ਸੀ, ਉਹ ਜੀ ਐਂ ਕਰੋ ਜੀ ਐਂ ਕਰੋ, ਤੁਸੀਂ ਪੰਜ ਬੰਦੇ ਆ ਉੱਥੇ ਲਿਖ ਕੇ ਦਿਓ, ਉੱਥੇ ਸਰੂਪ ਲੈ ਕੇ ਆਓ ਪਾਲਕੀ ਸਾਹਿਬ, ਉਹ ਕਹਿੰਦਾ ਤੁਸੀਂ ਸਾਨੂੰ ਕੋਈ ਕਰ ਦਿਓ ਜੀ ਇੰਤਜ਼ਾਮ। ਇਹਨਾਂ ਨੇ ਫਿਰ ਉਹ ਸਰੂਪ ਆਪਣੇ ਮਨਮਰਜ਼ੀ ਦੇ ਭਾਅ ਤੇ ਦਿੰਦੇ ਰਹੇ ਨੇ। ਇਹ ਗੋਲਮਾਲ ਵੀ ਹੁੰਦਾ ਰਿਹਾ, ਘਪਲੇਬਾਜ਼ੀ ਵੀ ਹੁੰਦੀ ਰਹੀ ਹੈ, ਉਸ ਮੌਕੇ ਹੁੰਦੀ ਰਹੀ ਹੈ ਜਦੋਂ ਹਰਜਿੰਦਰ ਸਿੰਘ ਧਾਮੀ ਜਨਰਲ ਸਕੱਤਰ ਸੀ। ਪੜਤਾਲ ਵੀ ਹੋ ਗਈ, ਸਾਰਾ ਕੁਛ ਹੋ ਗਿਆ, ਡਿਊਟੀ ਵੀ ਲਾਈ, ਪਰ ਇਹਨੇ ਪਰਵਾਹ ਨਹੀਂ ਕੀਤੀ ਪੱਠੇ ਨੇ। ਘਪਲੇ ਹੋ ਰਹੇ ਨੇ, ਕੋਈ ਪਰਵਾਹ ਨਹੀਂ। ਪਤਾ ਲੱਗ ਗਿਆ ਸਾਰਿਆਂ ਨੂੰ, ਸਾਰੇ ਸੋਸ਼ਲ ਮੀਡੀਆ ਨੂੰ ਪਤਾ ਹੈ ਵੀ ਕਿੱਥੇ ਕਿੱਥੇ ਕੀ ਘਪਲਾ ਹੋਇਆ। ਹੁਣ ਤਾਂ ਉਹ ਮੁਲਾਜ਼ਮ ਵੀ ਫਿਰ ਕਹਿੰਦੇ ਸ਼੍ਰੋਮਣੀ ਕਮੇਟੀ ਦੇ ਕੇਸ ਕਰ, ਸ਼੍ਰੋਮਣੀ ਕਮੇਟੀ ਦੇ ਕੇਸ ਕਦੋਂ ਗਿਆ? ਉਹ ਤਾਂ ਉਹਨਾਂ ਤੇ ਕੇਸ ਵੱਜਣ ਨੇ ਘਪਲਾ ਕੀਤਾ ਤੇ ਉਹ ਹੁਣ ਤੁਹਾਡੇ ਮੁਲਾਜ਼ਮ ਹੈ ਹੀ ਨਹੀਂ। ਹੁਣ ਚਾਹੇ ਡਿਸਮਿਸ ਹੋ ਗਏ, ਚਾਹੇ ਸੇਵਾ ਮੁਕਤ ਹੋ ਗਏ, ਜੋ ਮਰਜ਼ੀ ਹੋ ਗਏ, ਤੁਹਾਡੇ ਮੁਲਾਜ਼ਮ ਹੈ ਹੀ ਨਹੀਂ। ਨਾ ਹੀ ਰੂਪ ਸਿੰਘ ਹੈ, ਹੈਗੇ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਥੋੜ੍ਹੀ ਬਹੁਤੀ ਰੋਲ ਹੈ, ਉਹ ਬਾਜ ਸਿੰਘ ਵੀ ਦੱਸ ਸਕਦਾ, ਉਹ ਕਮਲਜੀਤ ਵੀ ਦੱਸ ਸਕਦਾ ਹੈ, ਸ਼੍ਰੋਮਣੀ ਕਮੇਟੀ ਦੇ ਅਧਿਕਾਰੀ ਵੀ ਨੇ ਜਿਨ੍ਹਾਂ ਦਾ ਆਪ 'ਚ ਸਕੱਤਰੀਆਂ ਦੀ ਰੇਸ ਲੱਗੀ ਹੋਈ ਹੈ। ਉਹ 'ਚ ਕੋਈ ਮਨਜੀਤ ਸਿੰਘ ਬਾਠ ਦਾ ਨਾਂ ਵੀ ਆਉਂਦਾ ਹੈ, ਪੂਰਾ ਕੋਨਾ ਦਾ ਨਾਂ ਵੀ ਆਉਂਦਾ, ਹੋਰ ਵੀ ਕਈ ਨਾਂ ਆਉਂਦੇ ਨੇ। ਸੋ ਇਹ ਸਾਰਾ ਜਿਹੜਾ ਹੈਗਾ ਘਪਲਾ ਜੋ ਹੈ, ਘਪਲਾ ਤਾਂ ਹੋਇਆ ਕਰੋੜਾਂ ਰੁਪਈਆਂ ਦਾ, ਕਰੋੜਾਂ ਰੁਪਈਆਂ ਦਾ ਉਹ ਘਪਲਾ ਹੈ ਜਿਹੜਾ ਕਿ ਚਾਰਟਰਡ ਅਕਾਊਂਟੈਂਟ ਐਸ ਐਸ ਕੋਹਲੀ ਨਾਲ ਸੰਬੰਧਿਤ ਹੈ। ਯਾਰ ਗੁਰੂ ਦੀ ਗੋਲਕ ਚੋਂ ਅੱਠ ਅੱਠ ਲੱਖ ਰੁਪਈਆ ਮਹੀਨੇ ਦੀ ਤਨਖਾਹ, ਕਮਾਲ ਹੈ। ਕੀ ਤੰਗਲੀ ਨਹੀਂ ਲਾਈ ਜਾ ਰਹੀ? ਇਹੀ ਜਿਹੀ ਹੁੰਦੀ ਹੈ ਸ਼੍ਰੋਮਣੀ ਕਮੇਟੀ, ਇਹੋ ਜਿਹੇ ਹੁੰਦੇ ਨੇ ਇਹਦੇ ਪ੍ਰਬੰਧ। ਲਾਹਨਤ ਇਹੋ ਜਿਹੇ ਪ੍ਰਬੰਧਾਂ ਤੇ, ਜੇ ਇੰਨੇ ਇੰਨੀ ਤਨਖਾਹਾਂ ਤੁਸੀਂ ਦਿਓਗੇ ਤੇ ਗੁਰੂ ਦੀਆਂ ਗੋਲਕਾਂ ਚੋਂ ਤੁਹਾਡਾ ਤੁਹਾਡਾ ਬੇੜਾ ਗਰਕ ਹੋ ਜਾਊਗਾ। ਗੁਰੂ ਦੀ ਗੋਲਕਾਂ ਨੂੰ ਤੰਗਲੀ ਲਾਉਣ ਵਾਲੇ ਖਿਆਲ ਰੱਖਿਓ।
ਹੁਣ ਸਾਰਿਆਂ ਨੂੰ ਪਤਾ ਹੈ ਕਿ ਇਹ ਸਰੂਪ ਲਾਪਤਾ ਨਹੀਂ ਹੋਏ, ਕਿੱਥੇ ਕਿੱਥੇ ਗਏ ਨੇ, ਪਰ ਨਹੀਂ ਦੱਸਦੇ। ਕਿਉਂ ਨਹੀਂ ਦੱਸਦੇ? ਕਿਉਂਕਿ ਇਹਦੇ ਤਾਰ ਜਿੱਥੇ ਜੁੜੇ ਹੋਏ ਨੇ ਉਹਦੇ 'ਚ ਇੰਨੀ ਸ਼ਕਤੀ ਹੈ ਕਿ ਨਾ ਉੱਥੇ ਧਾਮੀ ਸਿਆਉਣਾ, ਨਾ ਉੱਥੇ ਰੂਪ ਸਿੰਘ ਸਿਆਉਣਾ, ਨਾ ਕੋਈ ਹੋਰ ਸਿਆਉਣਾ, ਨਾ ਭੂਰਾ ਕੁਣਾ, ਨਾ ਬਾਠ, ਕੋਈ ਨਹੀਂ ਸਿਆਉਣਾ। ਇਸ ਕਰਕੇ ਇਹ ਮਾਮਲਾ ਇੱਥੇ ਹੀ ਠੱਪ ਕਰਨਾ ਚਾਹੁੰਦੇ ਨੇ। ਹੁਣ ਹੋਣਾ ਤਾਂ ਮੁਸ਼ਕਲ ਹੈ ਕਿਉਂਕਿ ਬਲਦੇਵ ਸਿੰਘ ਸਰਸਾ ਕਿੰਨੇ ਸਾਲਾਂ ਤੋਂ ਲੱਗਿਆ ਜੱਦੋ ਜਹਿਦ ਕਰਨ, ਭਾਵੇਂ ਬਲਦੇਵ ਸਿੰਘ ਵਡਾਲਾ ਤਾਂ ਚਾਰ ਪੰਜ ਸਾਲ ਤੋਂ ਹੀ ਲੱਗੇ ਨੇ, ਪਰ ਉਹਨਾਂ ਨੇ ਇੱਕ ਤਾਂ ਮੈਦਾਨ ਜਿੱਤ ਲਿਆ ਨਾ। ਹੁਣ ਇਹ ਐਫ ਆਈ ਆਰ ਜੋ ਦਰਜ ਹੋਈ ਹੈ ਇਹ ਕੁਛ ਨਾ ਕੁਛ ਤਾਂ ਸਿਰੇ ਲਾਊਗੀ। ਉਹ ਤੋਂ ਬਚਣ ਲਈ ਹੀ ਧਾਮੀ ਇਹ ਜਿਹੜੀ ਸਾਰੀ ਘਪਲੇਬਾਜ਼ੀ ਹੈ, ਕਾਰਵਾਈ ਸ੍ਰੀ ਅਕਾਲ ਤਖਤ ਸਾਹਿਬ ਤੇ ਲੈ ਕੇ ਜਾਣਾ ਚਾਹੁੰਦਾ ਵੀ ਉੱਥੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਤੋਂ ਆਪਣੀ ਮਰਜ਼ੀ ਨਾਲ ਫੈਸਲਾ ਕਰਾ ਲਾਂਗੇ। ਨਹੀਂ, ਮੁਸ਼ਕਲ ਹੈ। ਕੌਮ ਜਾਗਰਤ ਹੋ ਚੁੱਕੀ ਹੈ, ਕੌਮ ਨੂੰ ਤੁਹਾਡੀਆਂ ਕਰਤੂਤਾਂ ਦਾ ਪਤਾ ਲੱਗ ਚੁੱਕਿਆ ਹੈ। ਜੋ ਮਰਜ਼ੀ ਕੋਈ ਜ਼ੋਰ ਲਾ ਲੇ, ਇਹ ਤੁਹਾਡਾ ਜਿਹੜਾ ਘਪਲਾ ਹੈ ਇਹ ਤਾਂ ਨੰਗਾ ਹੋ ਕੇ ਹੀ ਰਹਿਣਾ ਹੈ। ਇਹ ਹਾਈ ਕੋਰਟ ਤੱਕ ਕੇਸ ਜੋ ਜਾ ਪਹੁੰਚਿਆ, ਸੁਪਰੀਮ ਕੋਰਟ ਤੱਕ ਇਹ ਕੇਸ ਜਾ ਪਹੁੰਚਿਆ, ਇਹਦਾ ਤਾਂ ਨਿਤਾਰਾ ਹੋਣਾ ਹੀ ਹੋਣਾ ਹੈ। ਧਿਆਨ ਰੱਖਿਓ, ਜਿਨ੍ਹਾਂ ਨੇ ਘਪਲਾ ਕੀਤਾ ਉਹਨਾਂ ਦਾ ਨਾ ਪਹਿਲਾਂ ਕੱਖ ਰਿਹਾ ਤੇ ਨਾ ਕੱਖ ਰਹਿਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e qaum, dard e qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ dard e - qaum ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।